ਤੁਹਾਡੇ ਸਕੂਲ ਨੂੰ ਇੱਕ ਹੋਰ ਆ ਗਿਆ ਜਿਹਦਾ ਕੰਮ ਸਟਾਰਟ ਹੋਣ ਲੱਗਿਆਗਾ। ਇੱਥੇ ਹੀ ਬਸ ਨਹੀਂ, ਤੁਹਾਡੇ ਪਿੰਡ ਸਪੋਰਟਸ ਨਰਸਰੀ ਬਣਨ ਜਾ ਰਹੀ ਹੈਗੀ, ਕਿਉਂਕਿ ਸਭ ਤੋਂ ਵੱਧ ਖੇਡਾਂ ਦੇ ਵਿੱਚ ਇੱਥੋਂ ਦੇ ਬੱਚੇ ਮੱਲਾਂ ਮਾਰਦੇ ਨੇ। ਤੁਹਾਡੇ ਪਿੰਡ ਦੋ ਸਪੋਰਟਸ ਨਰਸਰੀਆਂ ਆਈਆਂ ਨੇ ਆਪਣੇ ਹਲਕੇ ਦੇ ਵਿੱਚ। ਇੱਕ ਆਈ ਹੈਗੀ ਖੈਰਾ ਖੁਰਦ, ਦੂਜੀ ਫੱਤਾ ਮਾਲੋਕੇ ਆਈ ਆ। ਇਹ ਅਸੀਂ ਜਿਹੜਾ ਆਪਣਾ ਇੱਥੇ ਵਧੀਆ ਕੋਚ ਹੋਣਗੇ, ਡਾਈਟ ਹੋਊਗੀ, ਖਿਡਾਰੀਆਂ ਦੇ ਰਹਿਣ ਦਾ ਪ੍ਰਬੰਧ ਹੋਊਗਾ ਤੇ ਮੈਨੂੰ ਮਾਣ ਆ ਸਾਡੇ ਫੱਤਾ ਮਾਲੋਕੇ ਤੇ, ਇੱਥੋਂ ਦੇ ਸਾਡਾ ਨੌਜਵਾਨ ਮੈਡਲ ਲੈ ਕੇ ਆਇਆਗਾ। ਸਾਡਾ ਇਹ ਵੀ ਮਾਣ ਆ ਕਿ ਜ਼ਿਲ੍ਹੇ ਦੇ ਵਿੱਚੋਂ ਏਸ਼ੀਆ ਗੇਮਾਂ ਦੇ ਵਿੱਚੋਂ ਖੁੱਡੀਆਂ ਸਾਹਿਬ, ਸਾਡਾ ਜ਼ਿਲ੍ਹਾ ਮਾਨਸਾ ਏਸ਼ੀਆ ਖੇਡਾਂ ਦੇ ਵਿੱਚੋਂ ਪੰਜ ਮੈਡਲ ਲੈ ਕੇ ਆਇਆਗਾ। ਸਾਡੇ ਲਈ ਮਾਣ ਵਾਲੀ ਗੱਲ ਆ, ਜਿਨ੍ਹਾਂ ਦੇ ਵਿੱਚੋਂ ਇੱਕ ਮੈਡਲ ਇੱਥੇ ਫੱਤਾ ਮਾਲੋਕੇ ਦਾ ਗਾ। ਸੋ ਮੈਂ ਤਾਂ ਕਹਿਨਾਗਾ, ਇਸ ਤੋਂ ਇਲਾਵਾ ਹੋਰ ਜਿਹੜੇ ਵੀ ਤੁਸੀਂ ਕੋਈ ਕੰਮ ਕਹੋਗੇ ਮੈਨੂੰ, ਇਹਦੀ ਚਾਰ ਦੀਵਾਰੀ ਸੀਗੀ ਇਹਦੀ ਵਾਟਰ ਬਾਕਸ ਦੀ, ਉਹ ਵੀ ਬਣੀ ਜਾਂਦੀ ਆ। ਹੋਰ ਜਿਹੜੇ ਤੁਸੀਂ 5.5 ਲੱਖ ਰੁਪਈਆ ਮੰਗਿਆ ਸੀ ਸਕੂਲ ਵਾਸਤੇ, ਪਰਲਾ ਜੋ ਸੰਤਾਂ ਨੇ ਬਣਾਇਆਗਾ, ਉਹਦੇ ਵਾਸਤੇ, ਤੁਹਾਡੇ ਵਾਸਤੇ ਕੋਈ ਖਜ਼ਾਨਾ ਖਾਲੀ ਨਹੀਂ। ਕੰਮ ਹੋਵੇ, ਆਈ ਜਾਓ, ਲਈ ਜਾਓ। ਹੁਣ ਤਾਂ ਮੈਂ ਇਕੱਲਾ ਸੀ, ਮੇਰੇ ਨਾਲ ਖੁੱਡੀਆਂ ਸਾਹਿਬ ਬਣ ਜਾਣਗੇ, ਇਹਨਾਂ ਕੋਲੇ 5 ਕਰੋੜ ਆਇਆ ਕਰੂਗਾ ਤੇ ਯੋਗਦਾਨ ਸਾਡਾ ਸਰਦੂਲਗੜ੍ਹ ਵਾਲਿਆਂ ਦਾ ਸਭ ਤੋਂ ਵੱਡਾ ਹੋਊਗਾ ਖੁੱਡੀਆਂ ਸਾਹਿਬ, ਤੇ ਹਿੱਸਾ ਵੀ ਅਸੀਂ ਉਨਾ ਹੀ ਵੱਡਾ ਲਵਾਂਗੇ ਤੁਹਾਡੇ ਕੋਲੋਂ। ਤੁਸੀਂ ਸਾਨੂੰ ਜਵਾਬ ਨਾ ਦਿਓ, ਅਸੀਂ ਇਲਾਕੇ ਦਾ ਵਿਕਾਸ ਕਰਾਉਣਾ, ਡਿਵੈਲਪਮੈਂਟ ਕਰਾਉਣੀ ਆ। ਹੁਣ ਜੇ ਮੈਂ ਕੰਮ ਬੋਲਿਆ ਤੁਹਾਡੇ ਕੋਲੇ ਜਿਹੜੇ ਕਹੇ ਆ, ਮੈਂ ਤਾਂ 2 ਸਾਲਾਂ ਦੇ ਆਪਦੇ ਫੇਸਬੁੱਕ ਪੇਜ ਤੇ ਵੀ ਪਾਏ ਆ ਕਿ ਮੈਂ 2 ਸਾਲਾਂ ਦੇ ਵਿੱਚ ਸਰਕਾਰ ਮੁੱਖ ਮੰਤਰੀ ਸਾਹਿਬ ਦੇ ਆਸ਼ੀਰਵਾਦ ਨਾਲ ਕੰਮ ਕਰਾਏ ਆ। ਸਭ ਤੋਂ ਵੱਡਾ ਜਿਹੜਾ ਕੰਮ ਕਰਾਇਆ ਮੈਂ ਤੁਹਾਨੂੰ ਦੱਸ ਦਿੰਨਾ, ਇੱਕ ਕੰਮ ਕਰਾਇਆਗਾ, ਤੁਹਾਡੀ ਭਾਈਚਾਰਕ ਸਾਂਝ ਪੈਦਾ ਕਰੀ ਆ ਹਲਕੇ ਦੇ ਵਿੱਚ। 2 ਸਾਲਾਂ ਦੇ ਵਿੱਚ ਮੈਂ ਕਿਸੇ ਤੇ ਐਂ ਪਰਚਾ ਨਹੀਂ ਕਰਾਇਆ ਕਿ ਅਕਾਲੀ ਆ ਕਾਂਗਰਸੀ ਆ, ਜਿਵੇਂ ਅੱਗੇ ਹੁੰਦੇ ਰਹਿੰਦੇ ਸੀਗੇ। ਉਹ ਕੀ ਕਰਦੇ ਸੀ, ਜੇ ਅਕਾਲੀ ਆ ਜਾਂਦੇ ਸੀ ਕਾਂਗਰਸੀਆਂ ਨੂੰ ਭਜਾ ਦਿੰਦੇ, ਜੇ ਕਾਂਗਰਸੀ ਆ ਜਾਂਦੇ ਅਕਾਲੀਆਂ ਤੇ ਪਰਚੇ। ਮੈਂ ਆਖਿਆ ਵੋਟ ਪਾਈ ਨਾ ਪਾਈ, ਤੁਸੀਂ ਭਾਈਚਾਰਕ ਸਾਂਝ ਪੈਦਾ ਰੱਖੋ, ਤੁਸੀਂ ਇਕੱਠੇ ਬੈਠਿਆ ਕਰੋ ਸੱਥ ਦੇ ਵਿੱਚ। ਚਾਰ ਬੰਦੇ ਤਾਸ਼ ਖੇਡਦੇ ਆ, ਚਾਰੇ ਪਾਰਟੀਆਂ ਦੇ ਹੋ ਸਕਦੇ ਆ, ਉੱਥੇ ਵਿਚਾਰ ਵਟਾਂਦਰਾ ਕਰ ਲਓ, ਜਿਹਦਾ ਮਨ ਬਣਦਾ ਕਿ ਆਹ ਬੰਦੇ ਚੰਗੇ ਆ, ਉਮੀਦਵਾਰ ਚੰਗਾ, ਪਾਰਟੀ ਚੰਗੀ ਆ, ਮੁੱਖ ਮੰਤਰੀ ਚੰਗਾ, ਅੰਦਰ ਜਾ ਕੇ ਵੋਟ ਪਾ ਦਿਓ। ਲੜਾਈ ਕਿਹੜੀ ਗੱਲ ਦੀ? ਇਹ ਭਰਾ ਨੂੰ ਭਰਾ ਨਾਲ ਲੜਾਉਂਦੇ ਸੀਗੇ, ਗਵਾਂਢੀ ਨੂੰ ਗਵਾਂਢੀ ਨਾਲ ਲੜਾਉਂਦੇ ਸੀਗੇ। ਅਸੀਂ ਕਹਿਤਾ ਲੜੋ ਨਾ, ਵੋਟ ਪਾਓ, ਭਾਈਚਾਰਕ ਸਾਂਝ ਬਣਾਈ ਰੱਖੋ। ਹੁਣ ਮੈਨੂੰ ਹੋਰ ਤਾਂ ਕੁਝ ਕਹਿ ਨਹੀਂ ਸਕਦੇ। ਆ ਜਦੋਂ ਦਾ ਇਕੱਠ ਹੋਣ ਲੱਗਿਆ ਤੁਹਾਡੇ, ਪਹਿਲਾਂ ਤਾਂ ਆਪਾਂ ਝੁਨੀਰ ਵੱਡਾ ਇਕੱਠ ਕਰਤਾ, ਫਿਰ ਖੁੱਡੀਆਂ ਸਾਹਿਬ ਨੇ ਮੱਥਾ ਟੇਕਣਾ ਸੀ, ਆਪਾਂ ਵੱਡੀ ਗਿਣਤੀ 'ਚ ਚਲੇ ਗਏ। ਹੁਣ ਪਿੰਡਾਂ 'ਚ ਜਾਂਦੇ ਆ, ਜਿੰਨਾ ਇਕੱਠ ਇਹਨਾਂ ਦੇ 15 ਪਿੰਡਾਂ ਦਾ ਸੀ, ਓਨਾ ਇਕੱਲਾ ਲੈ ਫੱਤੇ ਮਾਲੋਕੇ ਹੋਇਆ ਪਿਆ ਅੱਜ।
ਅੱਜ ਫੇਰ ਬੂਆ ਵੇਖ ਕੇ ਲਾਈਵ ਦੌਰੇ ਪਈ ਜਾਂਦੇ ਹੋਣਗੇ ਵੀ ਇਹ ਕਿੱਥੋਂ ਆ ਗਏ। ਹੁਣ ਮੈਨੂੰ ਹੋਰ ਤਾਂ ਕੁਝ ਕਹਿੰਦੇ ਨਹੀਂ, ਤੁਸੀਂ ਸੁਣਿਆ ਹੋਣਾ ਇੱਕ ਗੱਲ ਕਹਿੰਦੇ ਆ, ਕਹਿੰਦੇ ਬਣਾ ਵਾਲੀ ਦੇ ਪੈਰ ਦੇ ਥੱਲੇ ਬਟੇਰਾ ਆ ਗਿਆ। ਬੋਲਦੇ ਸੁਣੇ ਹੋਣੇ ਆ, ਨੌਜਵਾਨਾਂ ਨੂੰ ਤਾਂ ਪਤਾ ਕਿ ਬਣਾ ਵਾਲੀ ਦੇ ਪੈਰ ਦੇ ਥੱਲੇ ਬਟੇਰਾ ਆ ਗਿਆ। ਮੇਰੇ ਜਿਹੜਾ ਲੋਕਤੰਤਰ ਤੇ ਤੁਸੀਂ ਮੈਨੂੰ ਜਿਤਾਇਆ, ਉਹਨਾਂ ਨੂੰ ਲੱਗਦਾ ਪੈਰ ਥੱਲੇ ਬਟੇਰਾ ਆ ਗਿਆ। ਚਲੋ ਭਾਈ, ਬਟੇਰਾ ਆ ਗਿਆ 2022 ਚ। ਤੁਹਾਡੀ ਸੰਗਤ ਦੇ ਆਸ਼ੀਰਵਾਦ ਨਾਲ ਮੈਂ ਇੱਕ ਗੱਲ ਕਹਿਣਾ ਚਾਹਣਾ, ਹੁਣ ਤਾਂ ਤੁਹਾਨੂੰ ਪਤਾ ਲੱਗ ਗਿਆ ਨਾ ਵੀ ਪੈਰ ਥੱਲੇ ਬਟੇਰਾ ਆ ਜਾਂਦਾ। ਆਪਦਾ ਬਟੇਰਾ ਟੋਕਰੇ ਥੱਲੇ ਤਾੜ ਲਓ ਅਕਾਲੀ ਕਾਂਗਰਸੀ, ਉਹ ਖੁੱਡੀਆਂ ਦੇ ਪੈਰ ਥੱਲੇ ਆਊਗਾ। ਫੇਰ ਨਾ ਕਹਿ ਦਿਓ ਕਿ ਖੁੱਡੀਆਂ ਸਾਹਿਬ ਦੇ ਪੈਰ, ਫੇਰ ਨਾ ਕਹਿ ਦਿਓ ਕਿ ਖੁੱਡੀਆਂ ਸਾਹਿਬ ਦੇ ਪੈਰ ਥੱਲੇ ਬਟੇਰਾ ਆ ਗਿਆ। ਆਪਦਾ ਬਟੇਰਾ ਟੋਕਰੇ ਥੱਲੇ ਤਾੜ ਲਓ, ਮੱਲੋ ਮੱਲੀ ਫੇਰ ਆਉਣ ਨੂੰ ਫਿਰਦਾਗਾ। ਮੈਂ ਦੂਜੀ ਹੋਰ ਗੱਲ ਕਹਿੰਦੇ ਆ, ਕੱਲ ਸੁਖਬੀਰ ਬਾਦਲ ਆਇਆ, ਸਰਦੂਲਗੜ੍ਹ ਆਇਆ, ਸਾਰਿਆਂ ਨੇ ਪ੍ਰਚਾਰ ਕਰਨਾ ਸੀ, ਸਤਿਕਾਰ ਕਰਦੇ ਆ, ਸਾਰੀਆਂ ਪਾਰਟੀਆਂ ਨੇ ਆਉਣਾ ਸੀ, ਸਤਿਕਾਰ ਕਰਦੇ ਆ। ਕੀ ਬੋਲ ਕੇ ਗਿਆ? ਕਹਿੰਦਾ ਝਾੜੂ ਵਾਲੇ ਚਾਰ ਪੰਜ ਮਲੰਗ ਹੁੰਦੇ ਆ। ਇਹ ਸ਼ਬਦ ਬੋਲ ਕੇ ਗਿਆ, ਕਹਿੰਦਾ ਝਾੜੂ ਵਾਲੇ ਚਾਰ ਪੰਜ ਮਲੰਗ ਹੁੰਦੇ ਆ, ਸਾਰੇ ਪਿੰਡ ਨੂੰ ਉਹੀ ਦਵੱਲੀ ਫਿਰਦੇ ਆ। ਮੈਂ ਕਦੋਂ ਕਿਹਾ ਅਸੀਂ ਕਰੋੜਪਤੀ ਆ? ਮੈਂ ਕਦੋਂ ਕਹਿੰਦਾ ਸਾਡੀਆਂ ਬੱਸਾਂ ਚੱਲਦੀਆਂ? ਮੈਂ ਕਦੋਂ ਕਹਿੰਦਾ ਸਾਡੇ ਵੱਡੇ ਵੱਡੇ ਹੋਟਲ ਆ? ਹਾਂ, ਸਾਡੇ ਕੋਲੇ 4 ਕਿੱਲੇ, 5 ਕਿੱਲੇ, ਸਾਡੇ ਕੋਲੇ ਰਿਕਸ਼ਾ ਚਲਾਉਣ ਵਾਲਾ, ਦਿਹਾੜੀ ਕਰਨ ਵਾਲਾ, ਸਾਡੇ ਕੋਲੇ ਕਮਾਈ ਕਰਨ ਵਾਲੇ ਸਾਡੇ ਜਿਹੜੇ ਬੰਦੇ ਆ, ਵਰਕਰ ਆ, ਠੀਕ ਆ, ਮਲੰਗ ਆ, ਪਰ ਇੱਕ ਗੱਲ ਤਾਂ ਤੈਨੂੰ ਸੁਖਬੀਰ ਸਿੰਘ ਮੰਨਣੀ ਪਊ, ਮਲੰਗਾਂ ਨੇ ਸਰਮਾਏਦਾਰਾਂ ਦੀ ਬੂਥ ਲਵਾਤੀ, ਤਾਂ ਹੀ ਉਹ ਰੋਈ ਫਿਰਦਾ ਨਾ। ਹੁਣ ਤੁਹਾਡੇ ਘਰੋਂ ਮੁੱਖ ਮੰਤਰੀ ਪੁਣਾ ਕੱਢਤਾ, ਉਪ ਮੁੱਖ ਮੰਤਰੀ ਪੁਣਾ ਕੱਢਤਾ। ਤੇ ਦੂਜਾ ਸ਼ਬਦ ਹੋਰ ਕੀ ਬੋਲ ਕੇ ਗਿਆ ਕੱਲ, ਤੁਹਾਨੂੰ ਮੈਂ ਦੱਸਦਾ ਕਿ ਇੱਕ ਮਲੰਗ ਬੋਲਿਆ, ਦੂਜਾ ਕਹਿੰਦਾ ਝਾੜੂ ਵਾਲਿਆਂ ਦਾ ਤਾਂ ਮੂੰਹ ਵੇਖ ਕੇ ਪਤਾ ਲੱਗ ਜਾਂਦਾ। ਵੀਡੀਓ ਕੱਢ ਲਓ, ਕੱਲ ਬੋਲਿਆ ਸਰਦੂਲਗੜ੍ਹ, ਕਹਿੰਦਾ ਦੂਰੋਂ ਪਤਾ ਲੱਗ ਜਾਂਦਾ ਝਾੜੂ ਵਾਲਿਆਂ ਦਾ ਮੂੰਹ ਵੇਖ ਕੇ ਕਿ ਝਾੜੂ ਵਾਲਾ ਆਉਂਦਾ। ਮੈਂ ਕਿਹਾ ਮੂੰਹ ਨਹੀਂ ਦੀਂਹਦਾ ਤੈਨੂੰ ਸੁਖਬੀਰ ਸਿੰਘ, ਪੀਲੀ ਪੱਗ ਦੀਂਹਦੀ ਆ, ਤੇਰੀ ਚੀਕ ਨਿਕਲ ਜਾਂਦੀ ਆ ਕਿ ਆ ਜਾਂਦੇ ਇਹਨਾਂ ਨੇ ਬੂਥ ਲਵਾਈ ਆ, ਆ ਪੀਲੀ ਪੱਗ ਵਾਲਿਆਂ ਨੇ ਸਾਡੀਆਂ ਲਾਲ ਬੱਤੀਆਂ ਖੋਹ ਲਈਆਂ, ਆ ਪੀਲੀ ਪੱਗ ਵਾਲਿਆਂ ਨੇ ਸਾਨੂੰ ਵਿਧਾਨ ਸਭਾ ਚੋਂ ਮੋੜਤਾ। ਜਿਹੜੇ ਸ਼ਬਦ ਤੂੰ ਬੋਲਦਾ, ਬੋਲਣ ਅਸੀਂ ਵੀ ਜਾਣਦੇ ਆ, ਪਰ ਮੈਂ ਤੈਨੂੰ ਦੱਸਦਾ, ਕਿੰਨਾ ਮਰਜ਼ੀ ਜ਼ੋਰ ਲਾ ਲਾ, ਕਿੰਨਾ ਮਰਜ਼ੀ ਗਲਤ ਬੋਲ ਲਾ, ਇਹ ਤਾਂ ਝਾੜੂ ਘਰ ਘਰ ਫਿਰ ਗਿਆ, ਐਤਕੀ ਨਹੀਂ ਹਰਸਿਮਰਤ ਜਿੱਤਦੀ। ਦੋਨੇ ਜਾਣੇ ਰੋਣ ਦਾ ਪ੍ਰਬੰਧ ਕਰ ਲੋ। ਪਿਛਲੀ ਵਾਰੀ ਮੈਂ ਤੁਹਾਨੂੰ ਕਹਾਣੀ ਸੁਣਾਉਣਾ, ਜਦੋਂ ਵੱਡੇ ਬਾਦਲ ਸਾਹਿਬ ਹਰਾਤੇ ਖੁੱਡੀਆਂ ਸਾਹਿਬ ਨੇ, ਇਹ ਜਾ ਕੇ ਸੁਖਬੀਰ ਕਹਿੰਦਾ ਮਾੜਾ ਹੋਇਆ ਬਾਪੂ ਜੀ। ਕਹਿੰਦਾ ਮੈਨੂੰ ਕੀ ਕਹੀ ਜਾਂਦਾ, ਹਾਰ ਤਾਂ ਤੂੰ ਵੀ ਗਿਆ, ਕਿਉਂਕਿ ਕਹਿੰਦਾ ਤੇਰੀ ਤਾਂ ਫੱਟੀ ਪੁੱਜ ਗਈ। ਉਧਰੋਂ ਮਜੀਠੀਆ ਆ ਗਿਆ, ਕਹਿੰਦਾ ਜੀਜਾ ਜੀ ਮਾੜਾ ਹੋ ਗਿਆ, ਮਾਸੜ ਜੀ ਮਾੜਾ ਹੋ ਗਿਆ। ਕਹਿੰਦਾ ਤੇਰੇ ਵਾਲਾ ਕੰਮ ਵੀ ਪੂੰਝ ਤਾਂ ਤੂੰ ਵੀ ਮੇਰੇ ਨਾਲ ਹੀ ਆ ਜਾ। ਫਿਰ ਇੱਕ ਦੂਜੇ ਨੂੰ ਕੀ ਕਹਿੰਦੇ ਆ, ਕਹਿੰਦੇ ਬਾਦਲ ਸਾਹਿਬ ਹੁਣ ਕੀ ਕਹੀਏ? ਬਾਦਲ ਸਾਹਿਬ ਕਹਿੰਦੇ ਐਂ ਕਹਿ ਦਿਆ ਕਰੋ, ਮੈਂ ਤਾਂ ਇੱਕ ਤੋਂ ਹਾਰਿਆ, ਅਮਰਿੰਦਰ ਆਪਣਾ ਚਰਨਜੀਤ ਚੰਨੀ ਦੋ ਤੋਂ ਹਾਰ ਗਿਆ, ਆਪਾਂ ਨੂੰ ਆਹ ਵਧੀਆ ਬਹਾਨਾ। ਉਹ ਵੀ ਮੁੱਖ ਮੰਤਰੀ ਸੀਗਾ। ਤੇ ਜਦੋਂ ਚੰਨੀ ਕੋਲੇ ਗਏ ਵੀ ਤੂੰ ਹਾਰ ਗਿਆ, ਕਹਿੰਦਾ ਮੈਂ ਤਾਂ 100 ਕੁ ਦਿਨਾਂ ਦਾ ਮੁੱਖ ਮੰਤਰੀ ਸੀ, ਪੰਜ ਵਾਰੀ ਵਾਲਾ ਹਾਰ ਗਿਆ। ਉਹ ਐ ਬਹਾਨਾ ਲਾ ਦਿਆ ਕਰੇ। ਜਦੋਂ ਅਮਰਿੰਦਰ ਕੋਲੇ ਗਏ ਵੀ ਤੂੰ ਵੀ ਹਾਰ ਗਿਆ ਅਮਰਿੰਦਰ ਸਿੰਘ, ਕਹਿੰਦਾ ਮੈਂ ਕੀ ਹਾਰਨਾ, ਇੱਥੇ ਚੰਨੀ ਵਰਗੇ ਦੋ ਦੋ ਤੋਂ ਲੜ ਕੇ ਹਾਰ ਗਏ, ਇੱਥੇ ਤਾਂ ਸਾਰਿਆਂ ਦਾ ਕੰਮ ਹੋ ਗਿਆ। ਇੱਕ ਦੂਜੇ ਨੂੰ ਦਿਲਾਸਾ ਦਿੰਦੇ ਆ। ਫਿਰ ਹਜੇ ਰਹਿ ਗਿਆ ਇੱਕ, ਜਦੋਂ ਸਾਰੇ ਰੋ ਰੂ ਕੇ ਹਟੇ, ਪਿੱਛੋਂ ਮਨਪ੍ਰੀਤ ਆਵੇ, ਕਹਿੰਦੇ ਤੂੰ ਕਿਵੇਂ ਆ? ਕਹਿੰਦਾ ਮੇਰੀ ਤਾਂ ਆਪ ਫੱਟੀ ਪੁੱਜਦੀ, ਜਦੋਂ ਵੱਡੇ ਵੱਡੇ ਰੁੜ ਗਏ ਮੇਰਾ ਕੀ ਬਣਨਾ, ਵਿੱਚੇ ਬਾਦਲ ਰੁੜਤਾ। ਸਾਰਾ ਟੱਬਰ ਹੀ ਲੜੀ ਜਾਂਦਾ ਸੀ। ਤੁਸੀਂ ਦੇਖੋ, ਹੈਰਾਨ ਹੋ ਜਾਓ, ਆਪ ਲੜੀ ਬਾਪੂ, ਪੁੱਤ, ਸਾਲਾ, ਜਵਾਈ, ਗਾਹਾਂ ਆਦੇਸ਼ ਪ੍ਰਤਾਪ ਕੈਰੋਂ, ਭਤੀਜਾ, ਸਾਰੀ ਕੈਬਨਿਟ ਹੀ ਇਹਨਾਂ ਦੀ ਬਣੀ ਪਈ ਸੀ। ਪਰ ਤੁਸੀਂ ਐਤਕੀ ਸਾਰਿਆਂ ਨੂੰ ਪਾਸੇ ਕਰਤਾ। ਹੁਣ ਮੈਂ ਸਮਾਪਤੀ ਕਰੂੰਗਾ। ਹੁਣ ਸਾਨੂੰ ਜਿੱਥੇ ਸੁਖਬੀਰ ਬੋਲਦਾ ਨਾ, ਉੱਥੇ ਪ੍ਰਤਾਪ ਬਾਜਵਾ ਵੀ ਬੋਲਦਾ। ਉਹ ਵੀ ਸਾਨੂੰ ਕਹਿੰਦਾ ਕਿਹੋ ਜਿਹਾ ਮਟੀਰੀਅਲ ਆ ਗਿਆ। ਉੱਥੇ ਸਾਨੂੰ ਬੋਲਦਾ ਹੁੰਦਾ ਵਿਧਾਨ ਸਭਾ 'ਚ ਸਾਡੇ ਕੰਨੀ ਹੱਥ ਕਰਕੇ। ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਕੋਈ ਨਾ, ਤੈਨੂੰ ਪਤਾ ਬਾਜਵਾ ਮਟੀਰੀਅਲ ਕੀ ਹੁੰਦਾ? ਮਟੀਰੀਅਲ ਹੁੰਦੀ ਹੈ ਇੱਟ, ਮਟੀਰੀਅਲ ਹੁੰਦਾ ਸੀਮੈਂਟ, ਸਰੀਆ, ਰੇਤਾ, ਬੱਜਰੀ, ਇਹਨੂੰ ਮਟੀਰੀਅਲ ਕਹਿੰਦੇ ਆਪਾਂ। ਤੇ ਜਦੋਂ ਇਹ ਸਾਰਾ ਕੁਝ ਇਕੱਠਾ ਹੋ ਜੇ, ਇਹਦੇ ਨਾਲ ਮਕਾਨ ਬਣਦੇ ਆ, ਇਹਦੇ ਨਾਲ ਸੂਏ ਬਣਦੇ ਆ, ਇਹਦੇ ਨਾਲ ਚੰਗੀਆਂ ਚੀਜ਼ਾਂ ਬਣਦੀਆਂ। ਤੇ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਤੂੰ ਸਾਨੂੰ ਤਾਂ ਮਟੀਰੀਅਲ ਦੱਸਦਾ, ਤੁਸੀਂ ਮਲਬਾ ਬਣਾਤੇ ਲੋਕਾਂ ਨੇ ਮਲਬਾ, ਤੇ ਮਲਬਾ ਤਾਂ ਸਿੱਟਣ ਲਈ ਕੋਈ ਥਾਂ ਨਹੀਂ ਦਿੰਦਾ, ਖਤਾਨਾਂ ਚ ਲਾਹ ਕੇ ਆਉਣਾ ਪੈਂਦਾ। ਤੁਹਾਡਾ ਇਹ ਹਾਲ ਕਰਤਾ। ਸੋ ਜਵਾਬ ਅਸੀਂ ਦੇਣ ਜਾਣਦੇ ਆ, ਤਾਂ ਤੁਹਾਡੇ ਅੱਗੇ ਬੇਨਤੀ ਕਰਦੇ ਆ ਕਿ ਆਪਣਾ ਚੋਣ ਨਿਸ਼ਾਨ ਆ ਝਾੜੂ। ਜਿਵੇਂ ਅੱਗੇ ਝਾੜੂ ਨੱਪ ਕੇ ਇਹਨਾਂ ਦੀ ਚੀਕ ਮਰਵਾਤੀ ਸੀ, ਐਤਕੀ ਫੇਰ ਆਪਾਂ ਖੁੱਡੀਆਂ ਸਾਹਿਬ ਨੂੰ ਲੋਕ ਸਭਾ ਦੇ ਵਿੱਚ ਭੇਜੀਏ। ਇਮਾਨਦਾਰ ਆਪਣਾ ਲੀਡਰ ਆ, ਮਿਹਨਤੀ ਲੀਡਰ ਆ, ਕਿਸਾਨਾਂ ਦੀ ਗੱਲ ਕਰਨ ਵਾਲਾ, ਮਜ਼ਦੂਰਾਂ ਦੀ ਗੱਲ ਕਰਨ ਵਾਲਾ, ਦਿੱਲੀ 'ਚ ਆਪਣੀ ਆਵਾਜ਼ ਪਹੁੰਚਾਊਗਾ। ਤਾਂ ਆਪਾਂ ਸਾਰੇ ਖੁੱਡੀਆਂ ਸਾਹਿਬ ਦਾ ਸਾਥ ਦੇਈਏ ਤਕੜੇ ਹੋ ਕੇ। ਤੇ ਇੱਕ ਤੁਹਾਨੂੰ ਲਾਸਟ 'ਚ ਕਹਿਣਾ, ਕਈ ਵਾਰੀ ਇਹ ਘਰਾਣੇ ਤਕੜੇ ਨੇ, ਇਹਨਾਂ ਕੋਲੇ ਪੈਸਾ ਵਾਧੂ ਆ, ਸਾਡੇ ਤਾਂ ਪੋਸਟਰ ਵੀ ਤੁਸੀਂ ਆ, ਇਸ਼ਤਿਹਾਰ ਵੀ ਤੁਸੀਂ ਆ, ਪ੍ਰਚਾਰ ਵੀ ਤੁਸੀਂ ਆ, ਸਾਡੇ ਕੋਲੇ ਓਡੇ ਸਾਧਨ ਨਹੀਂ। ਅਸੀਂ ਤਾਂ ਗਰੀਬ ਆ, ਆਪ ਹੀ ਕਹੀ ਜਾਂਦੇ ਆ ਮਲੰਗ ਆ, ਤੇ ਸਾਡੇ ਕੋਲੇ ਤਾਂ ਇੰਨਾ ਕੁਝ ਹੈ ਨਹੀਂ, ਇਹਨਾਂ ਕੋਲੇ ਤਾਂ ਬਹੁਤ ਕੁਝ ਆ। ਤੇ ਸਗਨ ਸੁਗਨ ਜਾਂ ਦੇਣ ਆਉਂਦੇ ਹੁੰਦੇ ਆ ਵੋਟਾਂ ਦੇ ਨੇੜੇ, ਮੈਂ ਆਖਿਆ ਫੜ ਲਿਆ ਕਰੋ। ਮੈਨੂੰ ਇੱਕ ਮਾਈ ਕਹਿੰਦੀ ਫੜ ਤਾਂ ਲਈਏ, ਸਹੁੰ ਖਵਾਉਂਦੇ ਆ। ਮੈਂ ਕਿਹਾ ਕੀ ਕਹਿੰਦੇ? ਕਹਿੰਦੇ ਪਿਓ ਦੀ ਸਹੁੰ ਖਾ ਵੋਟ ਪਾਏਂਗੀ। ਤੇ ਮੈਂ ਕਿਹਾ ਫੜ ਕੇ ਕਹਿ ਦਿਆ ਕਰ ਤੇਰੇ ਪਿਓ ਦੀ ਸਹੁੰ ਵੋਟ ਲਾਜ਼ਮੀ ਪਾਉਂਗੀ। ਉਵੇਂ ਤੁਸੀਂ ਕਰ ਲਿਆ ਕਰੋ, ਇਹੋ ਜਿਹਾ ਸਗਨ ਮੋੜਨਾ ਨਹੀਂ ਚਾਹੀਦਾ। ਜਿਹੋ ਜਿਹਾ ਆ ਜੇ, ਇਹਨਾਂ ਦੀ ਕਿਹੜਾ ਮਿਹਨਤ ਦੀ ਕਮਾਈ ਆ। ਸੋ ਸਾਥ ਝਾੜੂ ਦਾ ਦੇ ਦਿਓ। ਅਸੀਂ ਤੁਹਾਡੇ ਵਰਗੇ ਆ, ਤੁਹਾਡੇ ਚ ਆ ਕੇ ਬਹਿ ਗਏ। ਜਦੋਂ ਅੱਗੇ ਆਉਂਦੇ ਸੀ ਜ਼ਿਆਦਾ ਰੱਸਾ ਲਾ ਲੈਂਦੇ ਸੀ ਐਂ, ਤੇ ਤੁਸੀਂ ਉਧਰ ਲੀਡਰ ਇੱਧਰ। ਤੇ ਹੁਣ ਰੱਸਾ ਤਾਂ ਚੱਕਤਾ, ਹੁਣ ਤਾਂ ਜੱਫੀਆਂ ਪਾ ਕੇ ਵਿੱਚ ਬਹਿੰਦੇ ਆ ਕੇ ਮੱਲੋ ਮੱਲੀ। ਹਰਸਿਮਰਤ ਇੱਕ ਬੁੜੀ ਨੂੰ ਕੁੱਟੀ ਬੈਠੀ, ਮੈਂ ਕਿਹਾ ਸਾਹ ਨਾ ਕੱਢਦੀ, ਵਿਚਾਰੀ ਮਾੜੀ ਆ ਗਈ, ਕਿਤੇ ਇੱਥੇ ਹੀ ਇਹਨੂੰ ਦਿਲ ਦਾ ਦੌਰਾ ਪੈ ਜੇ, ਪੈ ਜੂ ਵੋਟ ਤੈਨੂੰ। ਹੁਣ ਇੰਨੀਆਂ ਨੇੜੇ ਨੇੜੇ ਨਾ ਜਾਇਆ ਕਰ, ਵਿੱਚ ਨਾ ਪਿਆ ਕਰ। ਅੱਗੇ ਤੁਹਾਨੂੰ ਮੁਸ਼ਕ ਆਉਂਦੀ ਸੀ, ਆ ਵੋਟ ਆ ਗਈ, ਹੁਣ ਹਟ ਗਈ, ਲੋਕਾਂ ਨੇ ਹਟਾਤੀ। ਸੋ ਝਾੜੂ ਦਾ ਸਾਥ ਦਿਓ, ਬਟਨ ਨੱਪਿਓ। ਸਾਰੇ ਨਗਰ ਦਾ ਧੰਨਵਾਦ, ਜੋ ਅੱਜ ਪਰਿਵਾਰ aamaadmiparty 'ਚ ਸ਼ਾਮਲ ਹੋਏ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਇੰਨਾ ਕਹਿੰਦਾ ਹੋਇਆ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਹੀ ਬੇਨਤੀ ਕਰ ਦਿੰਦਾ, ਸਾਡੇ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ ਜੋ ਆਪਣੇ ਉਮੀਦਵਾਰ ਨੇ, ਉਹ ਆ ਕੇ ਤੁਹਾਡੇ ਰੂਬਰੂ ਹੋਣਗੇ। ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ ਜੋ ਆਪਣੇ ਉਮੀਦਵਾਰ ਨੇ, ਕੈਬਨਿਟ ਮੰਤਰੀ ਪੰਜਾਬ।
ਗੁਰਪ੍ਰੀਤ ਬਣਾਵਾਲੀ ਜਿੰਦਾਬਾਦ, gurmeetsinghkhudian ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, aamaadmiparty।